ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ। ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾਰਿਆ ਸੀ। ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ। ਹਾਂਜੀ, ਬਸ ਇਹ।
ਤੇ ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ, ਬਹੁਤ ਮਾੜੀ ਸੀ, ਕੋਈ ਹਿਲਜੁਲ ਨਹੀਂ ਹੈਗੀ।
ਕੀ ਨਾਮ ਜੀ ਆਪਣਾ ਭਾਜੀ?
ਮੇਰਾ ਨਾਮ ਹਰਪਾਲ ਸਿੰਘ ਆ।
ਤੇ ਭਾਜੀ, ਕੀ ਗੱਲ ਹੋਈ ਜਿਹੜੀ ਗੋਲੀ ਚੱਲੀ?
ਆਪਾਂ ਨੂੰ ਕੋਈ ਨਹੀਂ ਪਤਾ ਭਰਾਵਾ, ਸਾਨੂੰ ਤਾਂ ਉਹਨਾਂ ਨੇ ਬੁਲਾਇਆ ਤੇ ਅਸੀਂ ਤੇ ਦੁਕਾਨ ਤੇ ਪਹੁੰਚ ਗਏ, ਸਾਡੀ ਤੇ ਬਾਜ਼ਾਰ 'ਚ ਆ ਦੁਕਾਨ।
ਅੱਛਾ, ਕੀ ਇਨਫੋਰਮੇਸ਼ਨ ਕੀ ਤੁਹਾਨੂੰ ਆਈ ਸੀਗੀ?
ਉਹ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ ਤੇ ਬਾਹਰ ਇੱਕ ਬੰਦਾ ਡਿੱਗਾ, ਬਸ ਇਹੀ ਗੱਲ ਹੋਈ ਸਾਨੂੰ।
ਅੱਛਾ, ਕੋਈ
ਉਹ ਬਸ ਸਾਡੇ ਆਉਣ ਤੋਂ ਨਾ ਸਾਨੂੰ ਨਹੀਂ ਪਤਾ।
ਤੇ ਕਿੱਧਰ ਨੂੰ ਲੈ ਕੇ ਗਏ ਨੇ ਜੀ ਫਿਰ ਉਹ?
ਮੈਨੂੰ ਭਰਾਵਾ ਇਹ ਵੀ ਨਹੀਂ ਪਤਾ ਕਿੱਧਰ ਨੂੰ ਲੈ ਗਏ, ਕੌਣ ਆ, ਕਿੰਨੇ ਖੜਿਆ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਪੁਲਿਸ ਵੱਲੋਂ ਕੋਈ ਗੋਲੀ ਬਰਾਮਦ ਕੀਤੀ ਗਈ ਜੀ?
ਆ ਇੱਕ ਪਈ ਸੀ ਇੱਥੇ, ਉਹ ਇਹਨਾਂ ਨੇ ਭਾਈ ਨੂੰ ਦੇਤੀ ਆ ਵੀ ਆ ਵੇਖ ਲਓ, ਸਾਨੂੰ ਨਹੀਂ ਪਤਾ।
ਠੀਕ ਹੈ, ਕੋਈ ਮਤਲਬ ਇਨਫੋਰਮੇਸ਼ਨ ਨਹੀਂ ਕਿੱਥੋਂ ਆਏ ਸੀ, ਕੌਣ ਗਏ?
ਸਾਨੂੰ ਪਤਾ ਹੀ ਨਹੀਂ ਭਾਜੀ ਕੌਣ ਹੈ ਕੌਣ ਨਹੀਂ।
ਤੇ ਪਤਾ ਲੱਗਾ?
ਆ ਬਾਹਰ ਆ ਨਾ, ਬਾਹਰ ਦਾ ਅੰਦਰ ਹੋਵੇ ਤੇ ਗੱਲ ਕਰੀਏ, ਹੈ ਤੇ ਬਾਹਰ ਆ।
ਪਤਾ ਲੱਗਾ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ, ਇੱਥੇ ਆਖਣ ਦੇ ਇੱਕ ਦੋ ਚੱਲੀਆਂ, ਇਹ ਕਹਿਣ ਡਏ ਸੀ, ਬਾਹਰ ਦਾ ਨਹੀਂ ਪਤਾ।
ਤੇ ਉਸ ਤੋਂ ਬਾਅਦ ਉਹਨੂੰ ਲੈ ਗਏ ਸੀ?
ਪਤਾ ਨਹੀਂ ਉਹਨਾਂ ਦੀ ਕੋਈ ਗੱਡੀ ਆਈ, ਕੌਣ ਆਇਆ, ਗੱਡੀ ਉਹ ਲੈ ਕੇ ਤੇ ਚੱਲ ਗਏ। ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਗੱਡੀ ਗਈ ਕਿੱਧਰ ਨੂੰ ਲੈ ਗਏ, ਇਹ ਵੀ ਨਹੀਂ ਸਾਨੂੰ ਪਤਾ ਸਾਨੂੰ।
ਮੇਰਾ ਨਾਮ ਮਨਪ੍ਰੀਤ ਆ। ਮੇਰੀ ਇਹ ਠਾਕੇ ਤੇ ਆਏ ਸੀ ਭਾਜੀ, ਤੋਂ ਪਿੱਛੋਂ ਕਿਤੇ ਬੰਦੇ ਇਹਨਾਂ ਦੇ ਲੱਗੇ ਆਏ ਆ ਤੇ ਅਚਾਨਚੱਕ ਹੀ ਆਏ ਆ, ਇਹਨਾਂ ਦੇ ਫਾਇਰ ਕਰਕੇ ਤੇ ਬਾਅਦ ਚ ਨਿਕਲ ਕੇ ਭੱਜ ਗਏ।
ਕਿੰਨੇ ਕੁ ਬੰਦੇ ਸੀ?
ਬੰਦੇ ਹੈਗੇ ਸੀ ਤਿੰਨ ਚਾਰ ਹੈਗੇ।
ਉਹਨਾਂ ਨੇ ਕੀ ਗੱਲਬਾਤ ਕੀਤੀ?
ਗੱਲਬਾਤ ਭਾਜੀ ਕੋਈ ਨਹੀਂ, ਇਹ ਨਸ਼ੇ ਦੇ ਖਿਲਾਫ ਜਿਵੇਂ ਮੁੱਦਾ ਚੱਕਦੇ ਸੀ ਥੋੜਾ ਬਹੁਤ, ਤੇ ਉਹ ਉਤੋਂ ਹੀ ਕਿਤੇ ਹੈਗੇ ਸੀ ਇਹਨਾਂ ਦੇ ਬਰਖਲਾਫ ਹੀ। ਹਾਂਜੀ, ਤੇ ਅਚਾਨਕ ਹੀ ਮੇਰੇ ਠਾਕੇ ਤੇ ਆਏ ਆ ਤੇ ਬਾਅਦ ਵਿੱਚ ਜਿਵੇਂ ਚੱਲਣ ਡੇ ਥੋੜੇ ਅੱਗੇ ਤੇ ਪਿੱਛੋਂ ਆਣ ਕੇ ਬੰਦਿਆਂ ਨੇ ਫਾਇਰ ਕਰਤੇ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ?
ਤਿੰਨ ਚਾਰ ਫਾਇਰ ਕੀਤੇ ਭਾਜੀ।
ਤੇ ਹੋਰ ਕਿਸੇ ਨੂੰ ਵੱਜੀ ਕਿ ਸਰਪੰਚ ਸਾਹਿਬ ਨੇ ਮਾਰੀ?
ਨਹੀਂ ਜੀ, ਆਏ ਇਹਨਾਂ ਦੇ ਕਿਤੇ ਪਿੱਛੇ ਹੀ ਤੇ ਧਿਆਨ ਨਹੀਂ ਦਿੱਤਾ ਜੀ, ਇਹਨਾਂ ਦੇ ਫਾਇਰ ਕਰਕੇ ਚੱਲ ਗਏ।
ਕਿਹੋ ਜਿਹਾ ਲੱਗਦਾ ਜਦੋਂ ਐਵੇਂ ਹਾਦਸੇ ਹੁੰਦੇ, ਸਰਕਾਰਾਂ ਕਹਿੰਦੀਆਂ ਨਸ਼ੇ ਵਿਰੁੱਧ ਆਵਾਜ਼ ਉਠਾਓ?
ਇਹ ਤੇ ਭਾਜੀ ਸਰਕਾਰ ਨੂੰ ਚਾਹੀਦਾ ਹੈ, ਜੇ ਕੋਈ ਐਦਾਂ ਮੁੱਦਾ ਚੱਕਦਾ ਹੈ ਤੇ ਫਿਰ ਸਰਕਾਰ ਨੂੰ ਵੀ ਥੋੜਾ ਕਰਨਾ ਚਾਹੀਦਾ ਹੈ ਵੀ ਥੋੜੀ ਪਾਵਰ ਦੇਣ ਇਹਨਾਂ ਦੇ ਬੰਦਿਆਂ ਨੂੰ।
ਲੱਗਦਾ ਨੇ ਇੱਕ ਮੌਜੂਦਾ ਸਰਪੰਚ ਦੇ ਉੱਤੇ ਗੋਲੀਆਂ ਚਲਾਈ ਗਿਆ, ਇੱਕ ਨਸ਼ਾ ਵਿਰੁੱਧ ਮੁਹਿੰਮ ਚੱਲੀ ਸੀ ਤੇ ਉਹਨਾਂ ਨੇ ਆਵਾਜ਼ ਉਠਾਈ, ਤੇ ਕਿਹੋ ਜਿਹਾ ਲੱਗਦਾ ਹੈ?
ਇਹ ਤੇ ਭਾਜੀ ਮੈਂ ਕਹਿ ਨਹੀਂ ਸਕਦਾ, ਪਰ ਸਰਕਾਰ ਬਾਰੇ ਬਹੁਤ ਸ਼ਰਮਨਾਕ ਗੱਲ ਹੈ ਜੀ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਵੀ ਜੀ ਇਨਸਾਫ ਚਾਹੀਦਾ ਭਾਜੀ ਸਾਨੂੰ ਹੁਣ।
ਤੇ
ਜੇ ਸ਼ਰੇਆਮ ਇੱਦਾਂ ਹਥਿਆਰ ਲੈ ਕੇ ਫਾਇਰ ਕਰਨ ਦੇ ਤੇ ਫਿਰ ਅੱਗੇ ਮੁੱਦਾ ਕੌਣ ਚੱਕੇਗਾ?
ਤੁਹਾਡੇ ਰਿਸ਼ਤੇਦਾਰ ਵੀ ਆਏ ਸੀ, ਉਹਨਾਂ ਤੇ ਤਾਂ ਨਹੀਂ ਕੋਈ?
ਨਹੀਂ ਜੀ, ਬਾਕੀ ਮਤਲਬ ਉੱਥੇ ਭੱਜ ਦੌੜ ਹੀ ਹੋ ਗਈ, ਜੀਜਾ ਜੀ ਥੋੜ੍ਹੇ ਅੱਗੇ ਸੀ।
ਸਰ, ਕੀ ਗੱਲਬਾਤ ਹੋਈ ਹੈ ਸਰ?
ਇਸ ਤਰ੍ਹਾਂ ਜੀ, ਹਰਜਿੰਦਰ ਸਿੰਘ ਆ, son of Lakhbir Singh ਜੀ, ਵਾਰਡ ਨੰਬਰ 2 ਜੰਡਿਆਲਾ ਗੁਰੂ ਤੋਂ। ਇਹ ਉੱਥੇ ਦੇ ਮੌਜੂਦਾ ਕੌਂਸਲਰ ਵੀ ਨੇ। ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਦੇ ਸਾਲੇ ਦਾ, ਭੈਣੀ ਤੋਂ ਪਿੰਡ ਦੇ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਉੱਥੋਂ ਦੇ ਜੰਡਿਆਲੇ ਦੇ ਬੰਦੇ ਨੇ, ਕਰਨ ਹੁਣੀ, ਇੱਕ ਘੁੱਦੂ ਆ, ਇੱਕ ਗੋਲਡੀ ਆ, ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ, ਜਿਹੜਾ ਕਿ ਸੂਰਜ ਆ, ਜਿਹੜਾ ਇੱਥੋਂ ਦਾ ਚਾਟੀਵਿੰਡ ਦਾ। ਇਹਨਾਂ ਬੰਦਿਆਂ ਨੇ ਇਹਨੂੰ ਧਮਕੀ ਦਿੱਤੀ ਸੀ ਵੀ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ। ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਸੀ, ਅੱਜ ਫੰਕਸ਼ਨ ਤੇ ਆਏ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਹੈ।
ਸਰ, ਕਿੰਨੇ ਹਮਲਾਵਰ?
ਜਿਹਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ ਚੁੱਕੀਆਂ।
ਸਰ, ਕਿੰਨੇ ਹਮਲਾਵਰ ਕਿੰਨੇ ਸੀਗੇ ਸਰ? ਕਿੰਨੇ ਹਮਲਾਵਰ ਸੀਗੇ?
ਜਿਹੜੇ ਜੀ ਵੇਖੋ, ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਅਜੇ ਸਾਡੇ ਇੱਕ ਮੋਟਰਸਾਈਕਲ ਆਇਆ ਜਿੱਥੇ ਦੋ ਜਣੇ ਸੀ, ਲੇਕਿਨ ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ ਔਰ ਹੋ ਸਕਦਾ ਦੋ ਤਿੰਨ ਚਾਰ ਨਾਲ ਮੋਟਰਸਾਈਕਲ ਹੋਰ ਵੀ ਹੋਣ।
ਸਰ, ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਕਿੰਨੀਆਂ ਚੱਲੀਆਂ?
ਕੀ ਸਾਹਮਣੇ ਆਇਆ?
ਗੋਲੀਆਂ ਕਿੰਨੀਆਂ?
ਗੋਲੀਆਂ ਚ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ। ਬਾਕੀ ਜਿਹੜੀ ਤਫਤੀਸ਼ ਦੇ ਵਿੱਚ ਨਾ, ਬਾਕੀ ਜਿਹੜਾ ਮੌਕੇ ਤੋਂ ਅਜੇ ਮੁੱਢਲੀ ਇਨਵੈਸਟੀਗੇਸ਼ਨ।
ਸਰ, ਕਿ ਪਰ
ਰੋਕਦੇ ਸੀ ਇਹ? ਹਾਂਜੀ, ਦੱਸ ਰਹੇ ਜੀ, ਉਹਨਾਂ ਦਾ ਉੱਥੇ ਪਰਿਵਾਰ ਹੈ, ਉੱਥੇ ਕੋਈ ਸ਼ੇਖੂਪੁਰ ਮਹੱਲੇ ਦਾ ਪਰਿਵਾਰ ਆ, ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਤੋਂ ਰੋਕਦੇ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜਾ ਰੰਜਿਸ਼ ਸੀ, ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀਆਂ ਮਾਰੀਆਂ।
FIR sir ਕਿਹੜੀ ਸਟੇਟਮੈਂਟ ਤੇ ਦਰਜ ਕੀਤੀ? ਕਿਹਨਾਂ ਦੀ?
ਉਹਨਾਂ ਦੇ ਬ੍ਰਦਰ ਤੇ।
ਉਹਨਾਂ ਦੀ ਬ੍ਰਦਰ ਤੇ। ਸਰ, ਇੱਕ ਤਾਂ
ਹਾਂਜੀ ਸਰ, ਜਿਹੜੀ ਅੱਜ ਗੋਲੀ ਚੱਲੀ ਹੈ, ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛੇਹਰਟਾ ਸਾਹਿਬ ਦੀ ਬੈਕ ਸਾਈਡ ਹੈ ਜੀ।
ਤੇ ਸਰ, ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ?
ਨਹੀਂ, ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਸਰ, ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਸੀ ਜੀ। ਕਿੱਥੇ ਕਿੱਥੇ ਦਾਖਲ ਕਰਾਇਆ sir?
Civil hospital, civil.
Civil.